ਮਾਤਾ ਪਿਤਾ ਨੂੰ ਸਵੇਰੇ ਉੱਠ ਕੇ ਪ੍ਰਣਾਮ ਕਰਦੇ ਹੈ, ਕੇਵਲ ਪ੍ਰਣਾਮ ਕਰਦੇ ਹੈ, ਜਿਨ੍ਹਾਂ ਦੇ ਮਾਤਾ ਪਿਤਾ ਸੰਸਾਰ ਤੋਂ ਚਲੇ ਗਏ, ਉਹਨਾਂ ਨੂੰ ਯਾਦ ਕਰਕੇ ਵੀ ਤੁਸੀਂ ਪ੍ਰਣਾਮ ਕਰ ਲੋਗੇ ਵੇ, ਤਦ ਵੀ ਤੁਹਾਨੂੰ ਇਹ ਚਾਰ ਗੱਲਾਂ ਪ੍ਰਾਪਤ ਹੋ ਜਾਣਗੀਆਂ ਜਿਹੜੀਆਂ ਮੈਂ ਕਹਿਣ ਜਾ ਰਿਹਾ। ਧਿਆਨ ਦੇਣਾ, ਰਸਤੇ 'ਚ ਵੀ ਫਿਰ ਜਾ ਕੇ ਯਾਦ ਕਰਨਾ ਔਰ ਯਾਦ ਕਰਕੇ ਆਪਣੇ ਜੀਵਨ 'ਚ ਉਤਾਰਨਾ। ਮੇਰਾ ਬੋਲਣਾ ਵੀ ਸਫਲ ਹੋ ਜਾਏਗਾ, ਤੁਹਾਡਾ ਆਣਾ ਵੀ ਸਫਲ ਹੋ ਜਾਏਗਾ। ਕਿਹੜੀਆਂ ਕਿਹੜੀਆਂ ਚਾਰ ਗੱਲਾਂ ਮਿਲਦੀਆਂ ਹੈ? ਅਭਿਵਾਦਨ ਸ਼ੀਲस्य ਨਿਤ ਵૃੱਧੋਪਸੇਵਨਾ ਚਤਵਾਰੀ ਤੱਸੇ ਵਰਧੰਤੇ। ਚਾਰ ਗੱਲਾਂ ਮਿਲਦੀਆਂ, ਚਤਵਾਰੀ ਮੈਨੇ ਚਾਰ ਗੱਲਾਂ ਮਿਲਦੀਆਂ ਉਸ ਜੀਵ ਨੂੰ ਜਿਹੜਾ ਸਵੇਰੇ ਉੱਠ ਕੇ ਮਾਂ ਪਿਓ ਨੂੰ, ਗੁਰੂਆਂ ਨੂੰ ਪ੍ਰਣਾਮ ਕਰਦਾ ਹੈ। ਉਹ ਕਿਹੜੀਆਂ? ਉਹਦੀ ਆਯੂ ਵੱਧ ਜਾਂਦੀ ਹੈ। ਤੁਸੀਂ ਦੇਖ ਲਓ, ਸਾਡੇ ਕੋਲ ਆਯੂ ਨਹੀਂ ਹੈ, ਉਮਰ ਨਹੀਂ ਹੈ, ਅਸੀਂ ਕੁਝ ਨਹੀਂ ਕਰ ਸਕਦੇ। ਇਸ ਲਈ ਉਸ ਜੀਵ ਦੀ ਆਯੂ ਵੱਧ ਜਾਂਦੀ ਹੈ ਜਿਹੜਾ ਸਵੇਰੇ ਉੱਠ ਕੇ ਆਪਣੇ ਮਾਤਾ ਔਰ ਪਿਤਾ ਔਰ ਜਿਸ ਵੀ ਧਰਮ ਨੂੰ ਤੁਸੀਂ ਮੰਨਦੇ ਹੋ, ਉਹਨਾਂ ਦਾ ਉੱਠ ਕੇ ਤੁਸੀਂ ਉਹਨਾਂ ਨੂੰ ਪ੍ਰਣਾਮ ਕਰੋ, ਨਿਸ਼ਚਿਤ ਹੀ ਤੁਹਾਡੀ ਆਯੂ ਲੰਬੀ ਹੋ ਜਾਏਗੀ। May you live long. ਮੈਂ ਵੀ ਚਾਹੁੰਦਾ ਕਿ ਤੁਹਾਡੀ ਉਮਰ ਲੰਬੀ ਹੋਵੇ। ਔਰ ਦੂਸਰਾ ਕੀ ਮਿਲਦਾ ਹੈ? ਵਿੱਦਿਆ। ਵਿੱਦਿਆ ਦੋ ਤਰ੍ਹਾਂ ਦੀ ਹੈ, ਵਿਵਹਾਰਿਕ ਵਿੱਦਿਆ, ਪਰਮਾਰਥਿਕ ਵਿੱਦਿਆ। ਇਹ ਪਰਮਾਰਥਿਕ ਵਿੱਦਿਆ ਹੈ ਬਾਣੀ ਜੋ ਸਤਿਗੁਰਾਂ ਨੇ ਰਚੀ, ਬਾਬਾ ਗਰੀਬਦਾਸ, ਸਤਿਗੁਰ ਕਬੀਰ ਸਾਹਿਬ ਮਹਾਰਾਜ ਜੀ ਨੇ। ਇਸ ਬਾਣੀ ਦੇ ਆਦੇਸ਼ ਨੂੰ ਮੰਨਣਾ, ਇਸ ਬਾਣੀ ਦਾ ਜੋ ਉਪਦੇਸ਼ ਹੈ ਬ੍ਰਹਮ ਵਿੱਦਿਆ ਹੈ। ਇਸ ਬ੍ਰਹਮ ਵਿੱਦਿਆ ਨੂੰ ਧਾਰਨ ਕਰਨਾ ਔਰ ਜਿਹੜੇ ਮਾਤਾ ਔਰ ਪਿਤਾ ਨੂੰ ਸੇਵਾ ਕਰਦੇ, ਉਹਨਾਂ ਦੀ ਆਗਿਆ ਦਾ ਪਾਲਨ ਕਰਦੇ, ਗੁਰੂਆਂ ਦੀ ਆਗਿਆ ਦਾ ਪਾਲਨ ਕਰਦੇ ਹੈ, ਉਹਨਾਂ ਨੂੰ ਬ੍ਰਹਮ ਵਿੱਦਿਆ ਆਂਦੀ ਹੈ। ਭਾਵ ਅਰਥ ਭੇਦ ਨਹੀਂ ਰਹਿੰਦਾ ਮਨ ਵਿੱਚ, ਅਭੇਦ ਹੋ ਜਾਂਦਾ ਹੈ, ਉਹ ਬ੍ਰਹਮ ਦਾ ਸਾਖਸ਼ਾਤਕਾਰ ਕਰ ਲੈਂਦੇ ਹੈ। ਇਸ ਕਰਕੇ ਤੀਸਰਾ ਜਿਹੜਾ ਹੈ, ਤੀਸਰਾ ਆਯੁਰ ਵਿਦਿਆ ਯਸ਼ੋ ਬਲਮ। ਤੀਸਰਾ ਕੀ ਹੈ? ਯਸ਼। ਹਰ ਵਿਅਕਤੀ ਯਸ਼ ਚਾਹੁੰਦਾ ਹੈ, ਮੇਰਾ ਯਸ਼ ਹੋਵੇ। ਲੇਕਿਨ ਯਸ਼ ਗੱਲਾਂ ਨਾਲ ਨਹੀਂ ਮਿਲਣਾ, ਮੇਰੇ ਵਾਂਗਣ ਗੱਲਾਂ ਬਣਾਈ ਜਾਓ, ਕੁਛ ਕਰਨਾ ਪੈਣਾ ਹੈ। ਲੇਕਿਨ ਕਰਨਾ ਕੀ ਹੈ? ਇਹੋ ਕਰ ਲਓ ਜੋ ਤੁਹਾਨੂੰ ਦੱਸਿਆ ਜਾ ਰਿਹਾ। ਸਵੇਰੇ ਉੱਠ ਕੇ ਆਪਣੇ ਮਾਤਾ ਪਿਤਾ ਨੂੰ ਪ੍ਰਣਾਮ ਕਰ ਲੈਣਾ ਔਰ ਉਹਨਾਂ ਦੀ ਆਗਿਆ ਦਾ ਪਾਲਨ ਕਰ ਲੈਣਾ, ਔਰ ਫਿਰ ਕੀ ਹੋਏਗਾ? ਉਸ ਜੀਵ ਨੂੰ ਸੰਸਾਰ ਦੇ ਵਿੱਚ ਯਸ਼ ਦੀ ਪ੍ਰਾਪਤੀ ਹੁੰਦੀ ਹੈ। ਬੋਲੋ ਬੰਦੀ ਛੋੜ
ਜੈ।
ਔਰ ਤੀਸਰਾ ਚੌਥਾ ਕੀ ਮਿਲਦਾ ਹੈ? ਅਭਿਵਾਦਨ ਸ਼ੀਲस्य ਨਿਤ ਵૃੱਧੋਪਸੇਵਨਾ ਚਤਵਾਰੀ ਤੱਸੇ ਵਰਧੰਤੇ ਆਯੁਰਵਿਦਿਆ ਯਸ਼ੋ ਬਲਮ। ਬਲਮ ਕੀ ਹੈ? ਨਿਰੋਗਤਾ।
ਸਾਡਾ ਸਰੀਰ ਤੰਦਰੁਸਤ ਨਹੀਂ, ਨਾ ਅਸੀਂ ਸੁਮਰਨ ਕਰ ਸਕਦੇ ਹਾਂ, ਨਾ ਅਸੀਂ ਸੇਵਾ ਕਰ ਸਕਦੇ ਹਾਂ, ਨਾ ਅਸੀਂ ਬੱਚਿਆਂ ਦਾ ਸੁੱਖ ਦੇਖ ਸਕਦੇ ਹਾਂ, ਕਿਉਂਕਿ ਸਰੀਰ ਤਾਂ ਇੱਕ ਨਾਰਕੀਆ ਬਣ ਜਾਂਦਾ ਹੈ ਜਿਸ ਨੂੰ ਕੋਈ ਅਸਾਧਿ ਰੋਗ ਲੱਗ ਜਾਵੇ, ਲਾ ਇਲਾਜ ਰੋਗ ਲੱਗ ਰੋਗ ਲੱਗ ਜਾਵੇ, ਰੱਬ ਨਾ ਕਰੇ, ਉਹਦਾ ਜੀਵਨ ਨਰਕ ਬਣ ਜਾਂਦਾ ਹੈ। ਪ੍ਰਿਆ ਬੰਧੂਓ, ਨਰਕ ਕੋਈ ਉੱਪਰ ਨਹੀਂ ਹੈ, ਨਰਕ ਐਸੀ ਧਰਤੀ ਤੇ ਹੈ। ਸਾਡੇ ਕੀਤੇ ਹੋਏ ਕਰਮ ਮਾੜੇ ਉਹ ਨਰਕ ਤਿਆਰ ਕਰ ਦਿੰਦੇ ਨੇ, ਔਰ ਅੱਛੇ ਕਰਮ ਕੀਤੇ ਹੋਏ ਉਸ ਨਾਲ ਅਸੀਂ ਸਵਰਗ ਨਹੀਂ ਬਲਕਿ ਅਸੀਂ ਸਤਲੋਕ ਸੱਚਖੰਡ ਦੇ ਵਾਸੀ ਬਣ ਜਾਂਦੇ ਹਾਂ। ਬੋਲੋ ਬੰਦੀ ਛੋੜ। ਇਹ ਬੰਦੀ ਛੋੜ ਦੀ ਜੈ ਤਾਂ ਬੁਲਾਉਂਦਾ ਵੀ ਕਿਤੇ ਕਿਤੇ ਢਿੱਲੇ ਨਾ ਪੈ ਜਾਓ ਤੁਸੀਂ। ਬਲਮ ਚੌਥਾ ਚੌਥਾ ਪਦਾਰਥ ਉਹਨਾਂ ਨੂੰ ਮਿਲਦਾ ਹੈ, ਜਿਹੜੇ ਮਾਤਾ ਪਿਤਾ ਦੀ ਸੇਵਾ ਜਿਹੜੇ ਕਰਦੇ ਨੇ ਉਹਨੂੰ ਚੌਥਾ ਵੀ ਪਦਾਰਥ ਮਿਲਦਾ ਹੈ ਕਿ ਉਹਨਾਂ ਦਾ ਸਰੀਰ ਤੰਦਰੁਸਤ ਰਹਿੰਦਾ ਹੈ, ਡਾਕਟਰ ਕੋਲ ਜਾਣ ਦੀ ਜ਼ਰੂਰਤ ਨਹੀਂ। ਪੈਰ ਗਰਮ, ਢਿੱਡ ਨਰਮ ਔਰ ਸਿਰ ਠੰਡਾ। ਕੋਈ ਡਾਕਟਰ ਤਾਂ ਨਹੀਂ ਬੈਠਾ ਇੱਥੇ? ਪੈਰ ਗਰਮ, ਪੇਟ ਨਰਮ ਤੇ ਸਿਰ ਠੰਡਾ। ਤਾਂ ਕੋਈ ਮੈਨੂੰ ਦੱਸਦਾ ਤਾਂ ਗੁੱਸੇ ਨਾ ਹੋ ਜਾਏ, ਡਾਕਟਰ ਸਾਹਿਬ ਕੋਈ ਬੈਠਾ ਹੈ, ਕਹਿੰਦੇ ਮਾਰੋ ਡਾਕਟਰ ਦੇ ਸਿਰ 'ਚ ਡੰਡਾ। ਉਹ ਮਾਰਨਾ ਨਹੀਂ ਹੈ, ਕਹਿਣ ਦਾ ਮਤਲਬ ਡਾਕਟਰ ਦੇ ਕੋਲ ਜਾਣ ਦੀ ਕੋਈ ਜ਼ਰੂਰਤ ਨਹੀਂ ਹੈ। ਸਰੀਰ ਦੇ ਵਿੱਚ ਸਾਡੇ ਜਿਹੜੇ ਨੇ, ਇਹਦੇ 'ਚ ਅਸੀਂ ਜੇ ਥੋੜਾ ਅੱਗੇ ਬੋਲੀਏ ਆਯੁਰਵੈਦਿਕ ਦੇ ਅਨੁਸਾਰ ਬਾਤ, ਪਿੱਤ, ਕਫ, ਇਹ ਸਾਡਾ ਸਰੀਰ ਹੈ। ਇਹਦੇ 'ਚ ਜਿਹੜੇ ਵੈਦ ਲੋਕ ਹੈ ਉਹਨਾਂ ਨੂੰ ਪਤਾ ਹੈ, ਮੈਂ ਇਹ ਪੜ੍ਹਿਆ ਨਹੀਂ। ਸਾਡੇ ਕੋਲ ਆਚਾਰੀਆ ਜੀ ਬੈਠੇ ਆ, ਸਾਡੇ ਪਰਬਤ ਸ਼ੰਕਰ ਜੀ, ਸ਼ੰਕਰਾਨੰਦ ਜੀ, ਅਸੀਂ ਇਕੱਠੇ ਹੀ ਪੜ੍ਹੇ ਆ, ਲੇਕਿਨ ਇਹਨਾਂ ਨੇ ਕਈ ਵਿਸ਼ਿਆਂ ਤੇ ਆਚਾਰੇ ਕੀਤੀ। ਮੇਰਾ ਤਾਂ ਇੱਕ ਹੀ ਆਚਾਰੇ ਨੇ ਮੈਨੂੰ ਗੋਡਿਆਂ ਤੇ ਟਾਹਲੀ ਚੜ੍ਹਾਤੀ, ਇੱਕ ਬੜੀ ਮੁਸ਼ਕਲ ਨਾ ਹੋਈ। ਜਦੋਂ ਅਸੀਂ ਆਚਾਰ ਕੀਤੀ ਤਾਂ ਅਸੀਂ ਚੱਲੇ ਸੀ ਉੱਤਰ ਕਾਸ਼ੀ ਨੂੰ, ਮਹਾਰਾਜ ਜੀ ਆਏ ਹੋਏ ਸੀ ਹਰਿਦੁਆਰ, ਔਰ ਅਸੀਂ ਜਾਣਾ ਸੀ ਉੱਤਰ ਕਾਸ਼ੀ, ਰਿਸ਼ੀਕੇਸ਼, ਹਰਿਦੁਆਰ ਹੁੰਦੇ ਹੋਏ। ਪਤਾ ਚੱਲਿਆ, ਅਸੀਂ ਕਿਹਾ ਕਿ ਬਈ ਇਸ ਤਰ੍ਹਾਂ ਨਹੀਂ ਗੱਲ ਬਣਨੀ, ਮਹਾਰਾਜ ਜੀ ਆਏ ਹੋਏ ਹੈ, ਅਸੀਂ ਦਰਸ਼ਨ ਕਰਕੇ ਜਾਣਾ। ਮਹਾਰਾਜ ਜੀ ਗੇਟ ਦੇ ਉੱਤੇ ਜਿਹੜਾ ਚਵਾਰਾ ਸੀ, ਉੱਥੇ ਆਸਣ ਸੀ, ਮੈਂ ਜਾ ਕੇ ਪ੍ਰਣਾਮ ਕੀਤਾ। ਕਹਿੰਦੇ ਤੂੰ ਕਿੱਥੇ? ਮੈਂ ਕਿਹਾ ਜੀ ਮੈਂ ਉਧਰੋਂ ਆ ਗਿਆ ਤੇ ਹੁਣ ਉਹ ਜਿਹੜਾ ਅਸੀਂ ਕਰਨਾ ਸੀ ਕੁਛ ਕਰ ਲਿਆ। ਕਹਿੰਦੇ ਕਿਆ ਕਰਿਆ? ਮੈਂ ਕਿਹਾ ਜੀ ਆਚਾਰਿਆ ਚੂਰਿਆ ਹੈ, ਉਹ ਕਰਿਆ। ਕਿਆ ਕਹਿੰਦੇ ਉਹਨੂੰ ਹੋਰ ਵੀ ਕੁਛ ਕਹਿੰਦੇ? ਮੈਂ ਕਿਹਾ ਜੀ ਵੇਦਾਂਤ ਦੇ ਵੇਦਾਂਤ ਮਤ ਦੇ ਅਨੁਸਾਰ ਇਹ ਆਚਾਰਯ ਕੀਤੀ ਹੈ। ਕਹਿੰਦੇ ਹੁਣ ਫਿਰ ਹੋਰ ਕੀ ਕਰਨਾ? ਮੈਂ ਕਿਹਾ ਜੀ ਹੁਣ ਥੀਸਿਸ ਕਰਨੀ ਹੈ। ਉਹ ਕਿਆ ਹੁੰਦੀ ਹੈ? ਮੈਂ ਕਿਹਾ ਜੀ ਕਿਸੇ ਵਿਸ਼ੇ ਤੇ ਸੋਧ ਕਰਨੀ ਹੈ। ਕਹਿੰਦੇ ਫਿਰ ਉਹਦੇ ਬਾਅਦ ਹੋਰ ਕੀ ਕਰਨਾ? ਮੈਂ ਫਿਰ ਚੁੱਪ ਹੋ ਗਿਆ ਕਿਉਂਕਿ ਉਹ ਗੁੱਸੇ 'ਚ ਥੋੜ੍ਹਾ ਜਿਹਾ ਚਿਹਰਾ ਮਹਾਰਾਜ ਦਾ ਬਦਲਣ ਲੱਗ ਪਿਆ। ਮੈਂ ਕਿਹਾ ਜੀ ਕੁਛ ਨਹੀਂ ਕਰਨਾ। ਕਹਿੰਦੇ ਆਹੀ ਕੁਛ ਕਰੀ ਕਰੀ ਜਾਣਾ ਤੈਂ, ਜਿਹੜਾ ਕਰਨਾ ਹੈ ਉਹ ਤਾਂ ਬਿਲਕੁਲ ਕੀਤਾ ਹੀ ਨਹੀਂ। ਤੂੰ ਸੁਮਰਨ ਕੀਤਾ? ਮੈਂ ਕਿਹਾ ਜੀ ਨਹੀਂ। ਤੂੰ ਸੇਵਾ ਕੀਤੀ? ਮੈਂ ਕਿਹਾ ਜੀ ਨਹੀਂ। ਕਹਿੰਦੇ ਦਾਨ ਤੇਰੇ ਜੇਬ ਹੀ ਨਹੀਂ ਹੈ, ਕਿੱਥੇ ਕਰਨਾ ਤੈਂ? ਮੈਂ ਕਿਹਾ ਜੀ ਦੱਸੋ। ਕਹਿੰਦੇ ਜੇ ਸਾਨੂੰ ਆਪਣਾ ਗੁਰੂ ਸਮਝਦਾ ਹੈ, ਸਾਡੇ ਗੁਰੂ ਸਥਾਨ 'ਚ ਰਕਬਾ ਸਾਹਿਬ ਅਸੀਂ ਉਹਨਾਂ ਦਾ ਮੰਦਰ ਬਣਾ ਰਹੇ ਹਾਂ, ਤੂੰ ਸੁਮਰਨ ਨਹੀਂ ਕੀਤੀ, ਉੱਥੇ ਜਾ ਕੇ ਸੇਵਾ ਕਰੋ। ਬੋਲੋ ਸਤਿਗੁਰ ਗਊਆਂ ਵਾਲੋਂ ਕੀ। ਕਿਸ ਤਰ੍ਹਾਂ ਦੇ ਸੰਸਮਰਨ ਸੁਣਾਵਾਂ ਉਹਨਾਂ ਦੇ। ਜਦੋਂ ਮੈਂ ਇਕੱਲਾ ਇਕੱਲਾ ਬੈਠ ਕੇ ਉਹਨਾਂ ਦੇ ਸੰਸਮਰਨ ਯਾਦ ਕਰਦਾ ਤੇ ਮੇਰੇ ਵਿੱਚ ਕੁਛ ਵੀ ਨਹੀਂ ਨਿਕਲਦਾ, ਕੁਛ ਵੀ ਨਹੀਂ। ਆਓ ਇੱਕ ਲਾਈਨ ਬੋਲੀਏ, ਮੈਂ ਕੁਛ ਨਹੀਂ, ਮੈਂ ਕੁਛ ਨਹੀਂ, ਹੈ ਸਭ ਕੁਛ ਤੇਰਾ ਜੀ। ਮੈਂ ਕੁਛ ਨਹੀਂ, ਮੈਂ ਕੁਛ ਨਹੀਂ, ਹੈ ਸਭ ਕੁਛ
ਤੇਰਾ ਜੀ। ਮੈਂ ਕੁਛ ਨਾਹੀ, ਮੈਂ ਕੁਛ ਨਾਹੀ, ਸਭ ਕੁਛ ਤੇਰਾ ਜੀ।
ਕਬੀਰ ਦਾ ਸ਼ਲੋਕ ਹੈ।
ਮੈਂ ਕੁਛ ਨਾਹੀ, ਮੈਂ ਕੁਛ ਨਾਹੀ,
ਹੈ ਸਭ ਕੁਛ ਤੇਰਾ ਜੀ, ਹੈ ਕੁਛ ਨਾਹੀ, ਮੈਂ ਕੁਛ ਨਾਹੀ, ਹੈ ਸਭ ਕੁਛ ਤੇਰਾ ਜੀ। ਮੈਂ ਕੁਛ ਨਾਹੀ, ਮੈਂ ਕੁਛ ਨਾਹੀ, ਹੈ ਸਭ
ਕੁਛ ਤੇਰਾ ਜੀ। ਮੈਂ ਕੁਛ ਨਾਹੀ।
ਸ਼ਾਬਾਸ਼, ਬੋਲੋ, ਰਸਨਾ ਪਵਿੱਤਰ ਕਰੋ।
ਹੈ ਸਭ ਕੁਛ ਤੇਰਾ ਜੀ। ਮੈਂ ਕੁਛ ਨਾਹੀ, ਮੈਂ ਕੁਛ ਨਾਹੀ।
ਇੱਥੇ ਜੋ ਵੀ ਸਮਾਜ ਸੇਵੀਆਂ ਨੇ ਕਿਹਾ, ਸਾਡੇ ਮਹਾਪੁਰਸ਼ ਆਦਰਨੀਆਂ ਨੇ ਕਿਹਾ ਮੇਰੇ ਲਈ, ਇਹ ਤਾਂ ਮੇਰੇ ਗੁਰੂਆਂ ਦੀ ਦਾਤ ਹੈ, ਉਹਨਾਂ ਦੀ ਕਿਰਪਾ ਹੈ। ਕਬੀਰ ਜੀ ਨੇ ਕੀ ਕਿਹਾ? ਇਹ ਲਾਈਨ ਮੇਰੇ ਦਿਮਾਗ 'ਚ ਰਹਿੰਦੀ ਹੈ, ਮੇਰਾ ਮੁਝ ਮੇ ਕੁਛ ਨਹੀਂ, ਮੇਰਾ ਮੁਝ ਮੇ ਕੁਛ ਨਹੀਂ, ਮੇਰਾ
ਕੁਛ ਨਹੀਂ, ਮੇਰਾ ਮੁਝ ਮੈਂ ਕੁਛ ਨਹੀਂ,
ਜੋ ਕੁਛ ਹੈ ਸੋ ਤੇਰਾ, ਮੈਂ ਕੁਛ ਨਾਹੀ, ਮੈਂ ਕੁਛ ਨਾਹੀ, ਹੈ ਸਭ ਕੁਛ ਤੇਰਾ ਜੀ, ਮੈਂ ਕੁਛ ਨਾਹੀ, ਮੈਂ ਕੁਛ ਨਾਹੀ, ਹੈ ਸਭ ਕੁਛ।
ਹੈ ਸਭ ਕੁਛ ਤੇਰਾ ਜੀ, ਮੈਂ ਕੁਛ ਨਾਹੀ, ਮੈਂ ਕੁਛ ਨਾਹੀ। ਹੈ ਸਭ ਕੁਛ ਤੇਰਾ ਜੀ, ਮੈਂ ਕੁਛ ਨਾਹੀ, ਮੈਂ ਕੁਛ ਨਾਹੀ।
ਮਾਂ ਨੇ ਨੌ ਮਹੀਨੇ ਸਾਨੂੰ ਆਪਣੇ ਪੇਟ 'ਚ ਰੱਖਿਆ, ਪਿਓ ਨੇ ਚੋਗਾ ਚੁਗਣ ਲਈ ਮਿਹਨਤ ਕੀਤੀ, ਬੜਾ ਹੋ ਗਿਆ, ਕਹਿੰਦੇ ਨਾ ਚਲੋ ਸਾਈਡ ਹੋ ਜਾਓ, ਹੁਣ ਜਾ ਕੇ ਬਾੜੇ ਰਹੋ, ਉਹਨਾਂ ਦੀ ਗੱਲ ਨਹੀਂ ਸੁਣਦਾ। ਇਸ ਤਰ੍ਹਾਂ ਦਾ ਕਿਰਤਘਣੀ ਕੌਣ ਜੀਵ ਹੋ ਸਕਦਾ ਹੈ ਜਿਨ੍ਹਾਂ ਨੇ ਜਨਮ ਦਿੱਤਾ, ਜਿਨ੍ਹਾਂ ਨੇ ਸਾਨੂੰ ਪੜ੍ਹਾਇਆ ਲਿਖਾਇਆ, ਜਿਨ੍ਹਾਂ ਨੇ ਇੱਕ ਆਸ ਰੱਖੀ ਸੀ ਕਿ ਬੜੇ ਹੋ ਕੇ ਸਾਡਾ ਸਾਡੀ ਗੱਲ ਸੁਣੇਗਾ, ਸਾਡਾ ਨਾਮ ਰੋਸ਼ਨ ਕਰੇਗਾ। ਅੱਜ ਉਹਦੇ ਨਾਲ ਗੱਲ ਕਰਨੀ ਤਾਂ ਬੜੀ ਦੂਰ ਦੀ ਗੱਲ ਹੈ, ਉਸ ਨੂੰ ਦੇਖਣ ਵਾਸਤੇ ਵੀ ਤਿਆਰ ਨਹੀਂ। ਉਹ ਬਿਲਖਦੇ ਨੇ, ਕਈ ਤਾਂ ਬੋਲ ਉੱਠਦੇ ਨੇ ਕਿ ਤੂੰ ਤਾਂ ਨਾ ਹੀ ਜੰਮਦਾ ਇਹਦੇ ਨਾਲ, ਤੇਰੇ ਨਾਲੋਂ ਤਾਂ ਅਸੀਂ ਨਪੁੱਤੇ ਹੀ ਚੰਗੇ ਹੁੰਦੇ। ਲੇਕਿਨ ਭਾਈ ਜੇ ਇਹ ਸ਼ਲੋਕ ਤੁਸੀਂ ਆਪਣੇ ਮਨ 'ਚ ਰੱਖੋਗੇ ਤਾਂ ਇਹ ਤਾਂ ਮਾਤਾ ਪਿਤਾ ਤੇ ਗੁਰੂਆਂ ਦੀ ਦੇਣ ਹੈ, ਉਹਨਾਂ ਦੀ ਦੇਣ ਹੈ। ਸਤਿਗੁਰ ਮੇਰੇ ਮਹਾਰਾਜ ਗਊਆਂ ਵਾਲੇ ਕਦੇ ਕਦੇ ਮੌਜ ਸੁਣਾਇਆ ਕਰਦੇ ਸੀ ਜਦੋਂ ਸਤਿਗੁਰ ਸਨ, ਉਹ ਕਹਿੰਦੇ ਹੁੰਦੇ ਸੀ ਅਸੀਂ ਨੈਨੀਤਾਲ ਦੇ ਵਿੱਚ ਜਿਸ ਵੇਲੇ ਸ਼ਾਮ ਨੂੰ ਘਰ ਆਣਾ ਤਾਂ ਮਾਤਾ ਪਿਤਾ ਹੋਣੇ, ਅਸੀਂ ਉਹਨਾਂ ਨੂੰ ਚਰਨ ਬੰਦਨ ਕਰਨਾ ਔਰ ਚਰਨ ਬੰਦਨ ਕਰਦੇ ਰਹਿਣਾ ਤੇ ਨਾਲੇ ਉਹਨਾਂ ਨਾਲ ਗੱਲ ਵੀ ਕਰਨੀ, ਨਾਲੇ ਅਸੀਂ ਉਹਨਾਂ ਦੀ ਚਾਰਪਾਈ ਦੇ ਆਲੇ ਦੁਆਲੇ ਉਹਨਾਂ ਦੀ ਪਰਿਕਰਮਾ ਕਰਨੀ। ਬੋਲੋ ਬੰਦੀ ਛੋੜ।
ਕੀ ਜੈ।
ਮੈਨੂੰ ਤੁਸੀਂ ਦੱਸੋ, ਕੋਈ ਆਪਣੇ ਮਾਂ ਪਿਓ ਦੀ ਪਰਿਕਰਮਾ ਘਰ ਵਿੱਚ ਕਰਦਾ ਹੈ? ਕੋਈ ਨਹੀਂ ਹੋਣਾ ਤੁਹਾਡੇ 'ਚ, ਕੋਈ ਨਹੀਂ ਹੋਣਾ। ਮਾਤਾ ਪਿਤਾ ਦੀ ਯਾਨੀ ਕਾਨੀ, ਕਿਉਂ ਜੀ ਆਚਾਰਿਆ ਸ਼੍ਰੀ ਜੀ, ਯਾਨੀ ਕਾਨੀ ਚ ਪਾਪਾਨੀ ਗਿਆਤਾ ਗਿਆਤ ਕਰਤਾਨੀ ਚ ਤਾਨੀ ਸਰਵਾਣੀ ਨਸ਼ੰਤੀ ਪ੍ਰਦਕਸ਼ਨਾ ਪਦੇ ਪਦੇ। ਕਹਿੰਦੇ ਜਿਹੜਾ ਆਪਣੇ ਗੁਰੂਆਂ ਦੀ, ਆਪਣੇ ਗੁਰੂ ਮੰਦਰ ਦੀ, ਗੁਰੂ ਘਰ ਦੀ ਨਾਮ ਜਪਦੇ ਹੋਏ ਪਰਿਕਰਮਾ ਕਰਦਾ ਹੈ, ਉਹਦੇ ਕਈ ਜਨਮਾਂ ਦੇ ਪਾਪ ਨਸ਼ਟ ਹੋ ਜਾਂਦੇ ਹੈ ਔਰ ਜੋ ਕੁਛ ਉਹ ਚਾਹੁੰਦਾ ਹੈ ਉਸ ਨੂੰ ਘਰ ਵਿੱਚ ਹੀ ਪਰਮਾਤਮਾ ਖੁਸ਼ ਹੋ ਕੇ ਪ੍ਰਦਾਨ ਕਰ ਦਿੰਦਾ ਹੈ। ਬੋਲੋ ਬੰਦੀ ਛੋੜ
ਕੀ ਜੈ।
ਸਤਿਗੁਰ ਮਹਾਰਾਜ ਗਊਆਂ ਵਾਲੇ ਉਹਨਾਂ ਨੇ ਆਪ ਇਹ ਸੁਣਾਇਆ ਆਪਣੇ ਸ਼੍ਰੀ ਮੁਖਾਰਬਿੰਦ ਤੋਂ, ਕਹਿੰਦੇ ਅਸੀਂ ਉਹਨਾਂ ਦੇ ਆਲੇ ਦੁਆਲੇ ਘੁੰਮੀ ਜਾਣਾ, ਅਸੀਂ ਮਹਿਸੂਸ ਨਹੀਂ ਸੀ ਹੋਣ ਦਿੰਦੇ ਕਿ ਅਸੀਂ ਤੁਹਾਡੀ ਪਰਿਕਰਮਾ ਕਰ ਰਹੇ ਹਾਂ, ਲੇਕਿਨ ਅਸੀਂ ਸੋਚਦੇ ਸੀ ਕਿ ਅਸੀਂ ਇਹਨਾਂ ਦੀ ਪਰਿਕਰਮਾ ਕਰਨੀ ਹੈ, ਨਾਲ ਨਾਲ ਅਸੀਂ ਨਾਮ ਵੀ ਜਪਦੇ ਸੀ। ਬੋਲੋ ਬੰਦੀ ਛੋੜ।
ਬੋਲੋ ਸਤਿਗੁਰ ਗਊਆਂ ਵਾਲੋਂ ਕੀ ਜ਼ੋਰ ਨਾਲ ਨਹੀਂ ਬੋਲਦੇ, ਬੋਲੋ ਜ਼ੋਰ ਨਾਲ, ਬੋਲੋ ਸਤਿਗੁਰ ਗਊਆਂ ਵਾਲੋਂ
ਜੈ। ਕੀ ਜੈ।
महाराज बुरी वाले जी की satsang सुनने के लिए चैनल को subscribe और वीडियो को लाइक जरूर करें।